Sir, mock drill mock drill ਨੂੰ ਲੈ ਕੇ ਕੀ ਇੰਤਜ਼ਾਮ ਹੈ ਔਰ ਕਿੰਨੇ ਤੋਂ ਕਿੰਨੇ ਇਸ ਨੂੰ ਚਲਾਇਆ ਜਾ ਰਿਹਾ?
ਇਹ ਨੌਂ ਤੋਂ ਸਾਢੇ ਨੌਂ ਦੇ ਦਰਮਿਆਨ ਚਲਾਇਆ ਰਿਹਾ ਜੇ। ਇਹਦੇ ਸੰਬੰਧੀ ਸਾਡੇ ਸੀਨੀਅਰ ਅਫਸਰਸ ਵੱਲੋਂ ਜੋ ਵੀ ਹਦਾਇਤਾਂ ਕੀਤੀਆਂ ਗਈਆਂ ਨੇ, ਲਾਈਟ ਪੂਰੀ ਤਰ੍ਹਾਂ ਆਫ ਕੀਤੀ ਗਈ। ਤੁਸੀਂ ਵੇਖ ਰਹੇ ਹੋ, ਕੋਈ ਵੀ ਵਹੀਕਲ ਇਹੋ ਜਿਹਾ ਨਹੀਂ ਜਾ ਰਿਹਾ ਜਿਹਦੀ ਲਾਈਟ ਜਗਦੀ ਹੋਵੇ। ਬਾਜ਼ਾਰ ਦੇ ਵਿੱਚ ਜੋ ਹੋਰ ਵੀ ਹੈ, ਕੋਈ ਵੀ ਜੋ ਇਨਵਰਟਰ ਜਾਂ ਕੋਈ ਵੀ, ਸਭ ਲਾਈਟਾਂ ਆਫ ਨੇ।
ਤੇ ਪੰਜਾਬ ਪੁਲਿਸ ਦੇ ਕੀ ਪੁਖਤਾ ਇੰਤਜ਼ਾਮ ਹੈਗੇ ਨੇ ਜਿਹੜੇ ਦੇਖਣ ਨੂੰ ਮਿਲ ਰਹੇ ਨੇ? ਕਿੱਦਾਂ ਲੋਕਾਂ ਨੂੰ ਰੋਕਿਆ ਜਾ ਰਿਹਾ?
ਤਕਰੀਬਨ ਲੋਕਾਂ ਨੂੰ ਪਹਿਲਾਂ ਪਤਾ ਹੀ ਸੀ, ਸੋਸ਼ਲ ਮੀਡੀਆ ਦੇ ਲੋਕ ਜਾਣੂ ਹੋ ਚੁੱਕੇ ਸੀ। ਫਿਰ ਵੀ ਜੇਕਰ ਕਿਸੇ ਨੂੰ ਨਹੀਂ ਪਤਾ, ਉਹਨੂੰ ਰੋਕ ਕੇ ਅਸੀਂ ਦੱਸ ਰਹੇ ਹਾਂ ਜੀ।
ਅ, ਪੂਰੀ ਤਰ੍ਹਾਂ ਸਾਰੇ ਘਰ ਲੋਕਾਂ ਨੇ ਲਾਈਟਾਂ, ਬਾਜ਼ਾਰ ਸਭ ਬੰਦ ਹੈ ਜੀ?
ਹਾਂਜੀ, ਬਿਲਕੁਲ ਬੰਦ ਨੇ ਜੀ।
ਸਰ, ਕਿਤੇ ਨਾ ਕਿਤੇ ਇਹੋ ਜਿਹੀ ਸਥਿਤੀ ਦੇ ਵਿੱਚ ਜਿਹੜੇ ਗਲਤ ਅਨਸਰ ਹੈ, ਉਹ ਵੀ ਕੋਈ ਸ਼ਰਾਰਤ ਕਰ ਸਕਦੇ ਆ, ਉਸ ਲਈ ਪੁਲਿਸ ਕਿੰਨੀ ਕੁ ਚੌਕਸ ਹੈ ਜੀ?
ਪੁਲਿਸ ਪੂਰੀ ਚੌਕਸ ਹੈ ਜੀ। ਵੇਖੋ, ਹਰ ਚੌਂਕ ਦੇ ਵਿੱਚ, ਹਰ ਬਾਜ਼ਾਰ ਦੇ ਵਿੱਚ ਜਿਹੜੀ ਪੁਲਿਸ ਖੜੀ ਹੋਈ ਜੀ।
Sir, mock drill mock drill ਨੂੰ ਲੈ ਕੇ ਕੀ ਇੰਤਜ਼ਾਮ ਨੇ ਔਰ ਕਿੰਨੇ ਤੋਂ ਕਿੰਨੇ ਇਸ ਨੂੰ ਚਲਾਇਆ ਜਾ ਰਿਹਾ?
ਇਹ ਨੌਂ ਤੋਂ ਸਾਢੇ ਨੌਂ ਦੇ ਦਰਮਿਆਨ ਚਲਾਇਆ ਰਿਹਾ ਜੇ। ਇਹਦੇ ਸੰਬੰਧੀ ਸਾਡੇ ਸੀਨੀਅਰ ਅਫਸਰਸ ਵੱਲੋਂ ਜੋ ਵੀ ਹਦਾਇਤਾਂ ਕੀਤੀਆਂ ਗਈਆਂ ਨੇ, ਲਾਈਟ ਪੂਰੀ ਤਰ੍ਹਾਂ ਆਫ ਕੀਤੀ ਗਈ। ਤੁਸੀਂ ਵੇਖ ਰਹੇ ਹੋ, ਕੋਈ ਵੀ ਵਹੀਕਲ ਇਹੋ ਜਿਹਾ ਨਹੀਂ ਜਾ ਰਿਹਾ ਜਿਹਦੀ ਲਾਈਟ ਜਗਦੀ ਹੋਵੇ। ਬਾਜ਼ਾਰ ਦੇ ਵਿੱਚ ਜੋ ਹੋਰ ਵੀ ਹੈ, ਕੋਈ ਵੀ ਜੋ ਇਨਵਰਟਰ ਜਾਂ ਕੋਈ ਵੀ, ਸਭ ਲਾਈਟਾਂ ਆਫ ਨੇ ਜੀ।
ਤੇ ਪੰਜਾਬ ਪੁਲਿਸ ਦੇ ਕੀ ਪੁਖਤਾ ਇੰਤਜ਼ਾਮ ਹੈਗੇ ਨੇ ਜਿਹੜੇ ਦੇਖਣ ਨੂੰ ਮਿਲ ਰਹੇ ਨੇ? ਕਿੱਦਾਂ ਲੋਕਾਂ ਨੂੰ ਰੋਕਿਆ ਜਾ ਰਿਹਾ?
ਤਕਰੀਬਨ ਲੋਕਾਂ ਨੂੰ ਪਹਿਲਾਂ ਪਤਾ ਹੀ ਸੀ, ਸੋਸ਼ਲ ਮੀਡੀਆ ਦੇ ਲੋਕ ਜਾਣੂ ਹੋ ਚੁੱਕੇ ਸੀ। ਫਿਰ ਵੀ ਜੇਕਰ ਕਿਸੇ ਨੂੰ ਨਹੀਂ ਪਤਾ, ਉਹਨੂੰ ਰੋਕ ਕੇ ਅਸੀਂ ਦੱਸ ਰਹੇ ਹਾਂ ਜੀ।
ਅ, ਪੂਰੀ ਤਰ੍ਹਾਂ ਸਾਰੇ ਘਰ ਲੋਕਾਂ ਨੇ ਲਾਈਟਾਂ, ਬਾਜ਼ਾਰ ਸਭ ਬੰਦ ਹੈ ਜੀ?
ਹਾਂਜੀ, ਬਿਲਕੁਲ ਬੰਦ ਨੇ ਜੀ।
ਸਰ, ਕਿਤੇ ਨਾ ਕਿਤੇ ਇਹੋ ਜਿਹੀ ਸਥਿਤੀ ਦੇ ਵਿੱਚ ਜਿਹੜੇ ਗਲਤ ਅਨਸਰ ਹੈ, ਉਹ ਵੀ ਕੋਈ ਸ਼ਰਾਰਤ ਕਰ ਸਕਦੇ ਆ, ਉਸ ਲਈ ਪੁਲਿਸ ਕਿੰਨੀ ਕੁ ਚੌਕਸ ਹੈ ਜੀ?
ਪੁਲਿਸ ਪੂਰੀ ਚੌਕਸ ਹੈ ਜੀ। ਵੇਖੋ, ਹਰ ਚੌਂਕ ਦੇ ਵਿੱਚ, ਹਰ ਬਾਜ਼ਾਰ ਦੇ ਵਿੱਚ ਜਿਹੜੀ ਪੁਲਿਸ ਖੜੀ ਹੋਈ ਜੀ।